ਬਾਬਾ ਨਾਨਕ ਦੇ ਪਿੰਡ ਖੋਦੇਬੇਟ, ਇੱਥੇ ਆਮ ਆਦਮੀ ਪਾਰਟੀ ਅਤੇ ਨਜ਼ਦੀਕ ਹੀ ਕਾਂਗਰਸ ਦੇ ਜਿਹੜੇ ਬੂਥ ਲੱਗੇ ਨੇ। ਤੇ ਇੱਥੇ ਪਹਿਲਾਂ ਨਿਵੇਕਲਾ ਜਿਹੜਾ ਬੂਥ ਲੱਗਾ, ਮਹਿਲਾਵਾਂ ਨੇ, ਬੀਬੀਆਂ ਭੈਣਾਂ ਨੇ, ਉਹ ਇੱਥੇ ਸੜਕ ਦੇ ਉੱਪਰ ਹੀ ਗੱਦੇ ਲਾ ਕੇ ਤੇ ਇਹਨਾਂ ਹੇਠਾਂ ਹੀ ਬੂਥ ਲਾ ਕੇ ਬੈਠੀਆਂ ਆਪਣੀ ਪਾਰਟੀ ਨੂੰ ਸਪੋਰਟ ਕਰਨ ਲਈ। ਗੱਲਬਾਤ ਕਰਦੇ। ਹਾਂਜੀ ਭੈਣ ਜੀ, ਕੀ ਨਾਂ ਜੇ?
ਪਰਮਜੀਤ ਕੌਰ।
ਕਿਸ ਤਰ੍ਹਾਂ ਦਾ ਮਾਹੌਲ ਲੱਗਣ ਡਿਆ ਵੋਟਾਂ ਨੂੰ ਲੈ ਕੇ?
ਵਧੀਆ ਮਾਹੌਲ ਚੱਲਣ ਡਿਆ।
ਕਿੰਨੀਆਂ ਵੋਟਾਂ ਪਿੰਡ ਖੋਦੇਬੇਟ?
ਬਹੁਤ ਵੋਟਾਂ ਸਾਡੇ ਅਣਗਿਣਤੀ ਝਾੜੂ ਵਾਲੇ ਦੇ, ਕਾਂਗਰਸੀਆਂ ਦੇ ਹੈ ਨਹੀਂ।
ਕਾਂਗਰਸੀਆਂ ਦੇ ਹੈ ਨਹੀਂ ਆ?
ਹਾਂ।
ਹਾਂਜੀ, ਠੀਕ ਆ। ਹਾਂਜੀ, ਹਾਂਜੀ ਭੈਣ ਜੀ, ਤੁਸੀਂ ਹੇਠਾਂ ਹੀ ਡੇਰੇ ਲਾਏ ਆ?
ਹਾਂਜੀ।
ਅਸੀਂ ਸਵੇਰ ਤੋਂ ਹੀ ਸਾਡਾ ਮਤਲਬ ਕਿ ਜਿਹੜਾ ਵਾ ਬੂਥ ਲੱਗਿਆ ਪਿਆ ਵਾ, ਬਹੁਤ ਬੀਬੀਆਂ ਦਾ ਰਸ਼ ਸੀ। ਹੁਣ ਥੋੜੀਆਂ ਬੀਬੀਆਂ ਚਲ ਗਈਆਂ ਕਿ ਜਿਨ੍ਹਾਂ ਨੇ ਰੋਟੀ ਬਣਾਉਣੀ ਘਰ ਜਾ ਕੇ।
ਇਹ ਪਾਰਟੀ
ਸਵੇਰ ਤੋਂ ਮਤਲਬ ਕਿ 50 ਬੀਬੀਆਂ ਦੇ ਕਰੀਬ ਇੱਥੇ ਬੀਬੀਆਂ ਸਨ।
ਇਹ ਆਮ ਆਦਮੀ ਸਪੋਰਟ ਦਿੱਤੀ ਜਾ ਰਹੀ ਆ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਸਪੋਰਟ ਦਿੱਤੀ ਜਾ ਰਹੀ ਆ।
ਇਸ ਤਰ੍ਹਾਂ ਅਕਾਲੀ ਦਲ ਨੇ ਸਪੋਰਟ ਕੀਤੀ ਆ ਆਮ ਆਦਮੀ ਪਾਰਟੀ ਨੇ, ਤੇ ਅਕਾਲੀ ਦਲ ਦੇ ਵੀ ਬੀਬੀਆਂ ਹੈਗੀਆਂ ਵਾ?
ਨਹੀਂ, ਅਕਾਲੀ ਦਲ ਦਾ ਕੋਈ ਮੈਂਬਰ ਨਹੀਂ ਹੈ।
ਸਾਡੇ ਨਾਲ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਆਗੂ ਨੇ, ਨਾਲ ਬੀਬੀਆਂ ਦੀ ਸਪੋਰਟ ਆ। ਤਾਂ ਪਹਿਲੀ ਵਾਰੀ ਹੋਊਗਾ ਵੀ ਸੜਕ ਦੇ ਉੱਤੇ ਹੀ ਜਿਹੜੇ ਨੇ ਇਹ ਬੀਬੀਆਂ ਜਿਹੜੀਆਂ ਨੇ ਗੱਦਿਆਂ ਦੇ ਲਾ ਕੇ ਤੇ ਆਮ ਆਦਮੀ ਪਾਰਟੀ ਦੀ ਹਮਾਇਤ ਤੇ ਬੈਠੀਆਂ, ਬੂਥ ਲਾਇਆ। ਤੇ ਇਹ ਕਿੰਨੀਆਂ ਵੋਟਾਂ ਜੀ? ਕੀ ਨਾਂ ਤੁਹਾਡਾ ਕੀ ਆ?
ਮੇਰਾ ਨਾਂ ਸਤਵੀਰ ਸਿੰਘ ਹੈ।
ਸਤਵੀਰ ਸਿੰਘ ਜੀ, ਕਿੰਨੀਆਂ ਵੋਟਾਂ ਆਪਣਾ ਖੋਦੇਬੇਟ?
ਵੈਸੇ ਤੇ 900 ਪਲੱਸ ਆ, 700 ਪੋਲ ਹੁੰਦੀ ਆ। ਤੇ ਜਿਹੜਾ ਤੁਸੀਂ ਅਕਾਲੀ ਦਲ ਦੀ ਤੇ ਕਾਂਗਰਸ ਦੀ ਗੱਲ ਕਰਦੇ, ਪਹਿਲਾਂ ਤਾਂ ਦੋ ਹੀ ਧੜੇ ਹੁੰਦੇ ਸੀਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਕੀ ਲੋੜ ਪੈ ਗਈ ਵੀ ਬੀਬੀਆਂ ਹੀ ਆਣ ਕੇ ਇੱਥੇ ਸਪੋਰਟ ਤੇ? ਨਹੀਂ ਤੇ ਹੁੰਦਾ ਨਾ ਵੀ ਆਮ ਅਸੀਂ ਦੇਖਦੇ ਆ ਵੀ ਜਿਹੜੇ ਵੋਟਰ ਸਪੋਰਟਰ ਹੁੰਦੇ ਆ, ਵੋਟਰ ਸਪੋਰਟਰ ਹੁੰਦੇ, ਉਹਨਾਂ ਨੇ ਬੂਥ ਲਾਏ ਹੁੰਦੇ, ਪਰ ਇਹ ਮੈਂ ਪਹਿਲੀ ਵਾਰੀ ਵੇਖਿਆ ਬੀਬੀਆਂ ਨੇ ਗੱਦੇ, ਜਿਸ ਤਰ੍ਹਾਂ ਧਰਨਾ ਦਿੱਤਾ ਹੁੰਦਾ, ਉਸ ਹਿਸਾਬ ਨਾਲ ਇੱਥੇ ਬੈਠੀਆਂ ਬੈਠੀਆਂ।
ਇਹ ਨਾ ਜੀ, ਸਾਰੇ ਦੇ ਸਾਰੇ ਜਿਹੜੇ ਲੋਕ ਨੇ, ਇਹ ਸਤਾਏ ਨੇ ਕਾਂਗਰਸ ਦੇ।
ਅੱਛਾ।
ਇਹ ਕਾਂਗਰਸ ਦੇ ਸਤਾਏ ਹੋਏ ਲੋਕ ਨੇ।
ਕਾਂਗਰਸ ਦੇ ਲੋਕਲ ਲੀਡਰ ਤੋਂ ਕਿ ਸੁਖਜਿੰਦਰ ਰੰਧਾਵੇ ਤੋਂ?
ਸੁਖਜਿੰਦਰ ਰੰਧਾਵੇ ਤੋਂ ਤੇ ਸਾਡਾ ਜਿਹੜਾ ਸਰਪੰਚ ਆ ਨਾ ਪਿੰਡ ਦਾ, ਉਹਦੇ ਸਤਾਏ ਹੋਏ ਲੋਕ ਨੇ।
ਕੀ ਨਾਂ ਉਹਦਾ?
ਉਹਦਾ ਨਾਮ ਵੀ ਸੁਖਜਿੰਦਰ ਸਿੰਘ ਰੰਧਾਵਾ ਹੀ ਆ।
ਅੱਛਾ, ਉਹਦਾ ਨਾਮ ਵੀ ਸੁਖਜਿੰਦਰ ਸਿੰਘ ਆ। ਹਾਂ, ਠੀਕ ਆ।
ਤੇ ਉਸ ਕਰਕੇ ਜਿਹੜੇ ਸਾਰੇ ਦੇ ਸਾਰੇ ਉਹਦੇ ਵਿਰੋਧ ਦੇ ਵਿੱਚ, ਪਹਿਲੀ ਤੇ ਗੱਲ ਇਹ ਆ ਵੀ ਸਾਡੇ ਵਿੱਚ ਜਿਹੜਾ ਜਦੋਂ ਸਰਪੰਚੀ ਦੀ ਇਲੈਕਸ਼ਨ ਸੀ, ਇੱਥੇ ਲੰਗਰ ਚੱਲਿਆ ਆ, ਹੁਣ ਵੀ ਲੰਗਰ ਅਜੇ ਹੁਣੇ ਬੰਦ ਹੋਇਆ। ਤੇ ਪਕੌੜਿਆਂ ਦਾ, ਚਾਹ ਦਾ, ਪ੍ਰਸ਼ਾਦੇ ਦਾ ਲੰਗਰ ਚੱਲਦਾ ਰਿਹਾ। ਅਸੀਂ ਸਰਪੰਚ ਜਦੋਂ ਸਰਪੰਚੀ ਦੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਕਾਂਗਰਸ ਦਾ ਬੂਥ ਲੱਗਾ ਹੀ ਨਹੀਂ ਸਾਡੇ ਪਿੰਡ।
ਅੱਛਾ।
ਨਰੋਲ ਹੀ ਜਿਹੜਾ ਸਾਡਾ ਸਰਪੰਚ ਸੀ ਜਿੱਤਿਆ ਸੀ। ਟੋਟਲੀ ਵੋਟ ਜਿਹੜੀ ਸਾਰੇ ਪਿੰਡ ਦੀ ਸੀ, ਉਹ ਸਾਡੇ ਸਰਪੰਚ ਨੂੰ ਪੈ ਗਈ। ਅਮਰਜੀਤ ਕੌਰ ਸੀਗੀ ਸਾਡੇ ਸਰਪੰਚ ਨੇ। ਹੁਣ ਜਿਹੜਾ ਆ ਨਹੀਂ ਜੀ, ਉਹ ਚੜ੍ਹਾਈ ਕਰ ਗਏ, ਬਜ਼ੁਰਗ ਸੀਗੇ, ਉਹਨਾਂ ਡੈਥ ਹੋ ਗਈ।
ਇੱਥੇ ਬੈਠੇ ਆ? ਨਹੀਂ ਨਹੀਂ, ਹੁਣ ਕੌਣ ਬਣਿਆ ਸਰਪੰਚ?
ਨਹੀਂ, ਉਹ ਬਣੇ ਸੀਗੇ ਅਮਰਜੀਤ ਕੌਰ।
ਨਹੀਂ, ਉਹ ਸਰਪੰਚੀ ਇਲੈਕਸ਼ਨ ਤੋਂ ਬਾਅਦ ਹੋਈ ਆ?
ਹਾਂ, ਸਰਪੰਚੀ ਇਲੈਕਸ਼ਨ ਤੋਂ ਬਾਅਦ ਚੜ੍ਹਾਈ।
ਅੱਛਾ, ਹੁਣ ਫੇਰ ਦੁਬਾਰਾ ਇਲੈਕਸ਼ਨ ਹੋ ਕਿੰਨੇ ਦਿਨਾਂ ਬਾਅਦ ਹੋਈ ਉਹਨਾਂ ਦੀ?
ਦੁਬਾਰਾ ਹੋਏਗੀ, ਚਲੋ ਜੋ ਵੀ। ਉਹਨਾਂ ਦੀ ਕੋਈ ਮੰਨ ਲਓ ਕਿ 10-15 ਦਿਨਾਂ ਬਾਅਦ ਹੀ ਹੋ ਗਈ।
ਕੀ ਗੱਲ ਹੋਈ?
ਉਹਨਾਂ ਡਾਇਲਸਿਸ ਦਾ ਕਰਕੇ, ਉਹ ਗੁਰਦੇ ਫੇਲ ਹੋਣ ਕਰਕੇ ਉਹਨਾਂ ਦੀ ਹੋ ਗਈ।
ਅੱਛਾ।
ਤੇ ਉਹਦੇ ਵਿੱਚ ਹੁਣ ਇਹ ਆ ਵੀ ਇਹ ਸਾਰੇ ਦਾ ਸਾਰਾ ਜਿਹੜਾ ਪਿੰਡ ਹੈ ਇੱਕ ਤਰਫਾ ਸੀਗਾ। ਹੁਣ ਜਿਹੜਾ ਜਿਵੇਂ ਕਾਂਗਰਸ
ਤੁਸੀਂ ਕਹਿ ਸਕਦੇ ਹੋ ਵੀ ਸੁਖਜਿੰਦਰ ਸਿੰਘ ਰੰਧਾਵੇ ਨੂੰ ਇੱਕ ਸਾਈਡ ਤੇ ਰੱਖ ਦਈਏ ਤੇ ਇਹ ਜਿਹੜਾ ਪਿੰਡ ਦਾ ਲੋਕਲ ਸੀਗਾ, ਸਾਬਕਾ ਸਰਪੰਚ ਸੁਖਜਿੰਦਰ ਸਿੰਘ, ਉਹਦੇ ਅਗੇਂਸਟ ਜਿਹੜੇ ਆ ਇਹ ਸਾਰੇ ਇਕੱਠੇ ਹੋ ਗਏ।
ਸਾਰਾ ਪਿੰਡ ਉਹਦੇ ਅਗੇਂਸਟ ਜਿਹੜਾ ਸੀ।
ਯਾਨੀ ਉਹ ਤੁਸੀਂ ਚਾਹੁੰਦੇ ਵੀ ਉਹਨੂੰ ਸਬਕ ਸਿਖਾਇਆ ਜਾਏ।
ਹਾਂਜੀ, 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 ਹਾਂਜੀ।
ਇਹਦੇ ਨਾਲ ਹੋਰ ਪਾਰਟੀ ਦਾ ਕੋਈ ਲੈਣਾ ਦੇਣਾ
ਨਹੀਂ ਜੀ, ਨਹੀਂ। ਦੇਖੋ, ਆਮ ਆਦਮੀ ਜਿਹੜੀ ਆਮ ਦੀ ਸਰਕਾਰ ਆ, ਇੱਕ ਤੇ ਬੰਦਾ ਆਮ ਆ, ਇੱਥੇ ਹੈਗੀ ਆ ਜੀ ਗਰੀਬ ਦੀ ਤੇ ਅਮੀਰ ਦੀ ਟੱਕਰ ਆ। ਸੁਖਜਿੰਦਰ ਸਿੰਘ ਰੰਧਾਵੇ ਕੋਲ ਮਾਇਆ ਬੜੀ ਆ ਤੇ ਗੁਰਦੀਪ ਸਿੰਘ ਕੋਲ ਮਾਇਆ ਘੱਟ ਆ।
ਇੱਥੇ ਜਿਹੜੇ ਅਕਾਲੀ ਦਲ ਵਾਲੇ ਆ?
ਅਕਾਲੀ ਦਲ ਵਾਲੇ ਆ, ਪਹਿਲਾਂ ਅਸੀਂ ਅਕਾਲੀ ਦਲ ਦੇ ਵਿੱਚ ਸੀਗੇ, ਵਿੱਚੋਂ ਸਾਡੇ ਵਿੱਚੋਂ ਹੀ ਅਕਾਲੀ ਦਲ ਦੇ ਲੋਕ ਸੀਗੇ।
ਯਾਨੀ ਕਿ ਤੁਹਾਡਾ ਵੀ ਜਿਹੜੇ ਅਕਾਲੀ ਦਲ ਸੀ ਉਹ ਆਮ ਆਦਮੀ 'ਚ ਮਰਜ ਹੋ ਗਿਆ।
ਮਰਜ। ਅਸੀਂ ਕਾਂਗਰਸੀ ਆ ਜੀ, ਅਸੀਂ ਕਾਂਗਰਸ ਨੂੰ ਵੋਟਾਂ, ਐਮਪੀ ਦੀ ਜਿਹੜੀ ਵੋਟ ਸੀਗੀ ਉਹ ਵੀ ਉਹਨਾਂ ਨੂੰ ਪਾਈ ਆ। ਇਹ ਅਕਾਲੀ ਦਲ ਦੇ ਸਾਬਕਾ ਸਰਪੰਚ ਨੇ ਸਰਦਾਰ ਸੁਖਵਿੰਦਰ ਸਿੰਘ।
ਆਮ ਪਾਰਟੀ ਨੂੰ, ਹਾਂਜੀ, ਅਕਾਲੀ ਦਲ।
ਤੁਸੀਂ ਇੰਦਰਜੀਤ ਸਿੰਘ ਦੇ ਜੇ ਰਿਸ਼ਤੇਦਾਰ, ਜਿਹੜੇ ਇੰਦਰਜੀਤ ਸਿੰਘ ਅਕਾਲੀ ਆਗੂ ਹੁੰਦੇ ਸੀ ਇੱਥੋਂ?
ਹਾਂ, ਉਹ ਚੜ੍ਹਾਈ ਕਰਕੇ ਨਹੀਂ, ਉਹਨਾਂ ਦੇ ਬਾਅਦ ਦੇ।
ਮੈਂ ਸਰਪੰਚ ਰਿਹਾ ਜੀ ਪਿਛਲੀ ਟਰਮ ਦੇ ਵਿੱਚ।
ਉਹਨਾਂ ਦੇ ਬਾਅਦ ਇੰਦਰਜੀਤ ਸਿੰਘ ਦਾ।
ਇਹ ਹੁਣ ਤੁਸੀਂ ਕਿੰਨਾ ਕੁ ਲੱਗਦਾ ਵੀ ਤੁਹਾਨੂੰ ਪਿੰਡ ਖੋਦੇਬੇਟ ਚ ਕਾਂਗਰਸ ਦਾ ਤੇ ਆਪ ਦਾ ਮਾਰਜਨ ਕਿੰਨਾ ਰਹੂਗਾ ਜਿੱਤ ਹਾਰ ਦਾ?
ਸਾਡਾ ਘੱਟੋ ਘੱਟ ਮਿਨੀਮਮ, ਅਸੀਂ ਗੱਪ ਨਹੀਂ ਮਾਰਨੀ, 200 ਵੋਟ ਜਿਹੜੀ ਹੈ ਸਾਡੀ ਵਧੇਗੀ।
ਇਹ ਖੋਦੇਬੇਟ ਚ?
ਹਾਂਜੀ, ਹਾਂਜੀ।
ਆਮ ਆਦਮੀ।
ਹਾਂ, ਘੱਟ ਤੋਂ ਘੱਟ 200 ਵਧੇਗੀ ਸਾਡੀ ਆਮ ਦੀ।
ਚਲੋ। ਹਾਂਜੀ।
ਦੋ ਢਾਈ ਜਿੱਤੇ।
ਹਾਂਜੀ, ਕਿਵੇਂ ਵੇਖਦੇ ਹੋ ਅੱਜ ਦੀ ਇਲੈਕਸ਼ਨ ਨੂੰ?
ਦੇਖਦੇ ਵਧੀਆ, ਬਹੁਤ ਵਧੀਆ ਜੀ।
ਤੁਹਾਨੂੰ ਸਾਡੇ ਨਾਲੋਂ ਇਹ ਸਰਪੰਚ ਸਾਹਿਬ ਨੇ ਬਹੁਤਾ ਪਤਾ।
ਹਾਂਜੀ, ਅਸੀਂ ਵੀ ਤੁਹਾਡੇ ਕੋਲੋਂ ਪੁੱਛ ਕੇ ਹੀ ਸਾਰਾ ਕੁਝ ਅੱਗੇ ਪੇਸ਼ ਕਰਦੇ ਆ ਜੀ।
ਮੌਜੂਦਾ ਸਰਪੰਚ ਸਾਹਿਬ ਨੇ, ਵਾਈਫ ਹੀ ਇਹਨਾਂ ਦੀ।
ਅੱਛਾ, ਤੁਹਾਡੇ ਵਾਈਫ ਸੀਗੇ ਅਮਰਜੀਤ ਕੌਰ। ਖੋਦੇਬੇਟ ਦੇ ਤੁਹਾਨੂੰ ਪਹਿਲਾਂ ਅਸੀਂ ਦਿਖਾਇਆ ਕਿ ਆਮ ਆਦਮੀ ਪਾਰਟੀ ਦਾ ਡੇਰਾ ਰੋਡ ਤੇ ਜਿਹੜਾ ਬੂਥ ਲੱਗਾ, ਜਿੱਥੇ ਕਾਫੀ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੀਆਂ ਬੀਬੀਆਂ ਵੀ ਸੜਕ ਦੇ ਉੱਪਰ ਹੀ ਗੱਦੇ ਵਿਛਾ ਕੇ ਬੂਥ ਉੱਪਰ ਬੈਠੀਆਂ ਨੇ। ਤੇ ਹੁਣ ਆਪਾਂ ਪਹੁੰਚੇ ਆ ਕਾਂਗਰਸ ਦੇ ਬੂਥ ਉੱਪਰ, ਜਿੱਥੇ ਕਿ ਵੱਡੀ ਗਿਣਤੀ ਵਿੱਚ ਇੱਥੇ ਵੀ ਕਾਂਗਰਸੀ ਵਰਕਰ ਤੇ ਆਗੂ ਆਪਣੇ ਬੂਥ ਉੱਪਰ ਅੱਜ ਦੀਆਂ ਵੋਟਾਂ ਨੂੰ ਲੈ ਕੇ ਬੈਠੇ ਨੇ। ਗੱਲਬਾਤ ਕਰਦੇ ਆ। ਹਾਂਜੀ, ਕੀ ਨਾਂ ਜੀ ਆਪਣਾ?
ਜਰਨੈਲ ਸਿੰਘ।
ਜਰਨੈਲ ਸਿੰਘ ਜੀ, ਕਿੰਨੀਆਂ ਵੋਟਾਂ ਪਿੰਡ ਖੋਦੇਬੇਟ ਦੀਆਂ?
ਤਕਰੀਬਨ 800 ਦੇ ਲਗਭਗ।
ਅੱਠ। ਕਿੰਨੀ ਕੁ ਪੋਲ ਹੋਈ ਆ?
ਪੋਲ 600 ਤੇ 15 ਦੇ ਲਗਭਗ।
ਕਾਫੀ ਵੋਟਾਂ ਵੋਟ ਹੋ ਗਈਆਂ।
ਹਾਂਜੀ।
ਇਹ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਨੂੰ, ਖੋਦੇਬੇਟ ਨੂੰ ਲੈ ਕੇ?
ਵੋਟਾਂ ਦੇ ਦੌਰਾਨ ਚ ਮਾਹੌਲ ਬਹੁਤ ਵਧੀਆ, ਕਿਉਂਕਿ ਜਿਹੜੇ ਪਿਛਲੇ ਕੰਮਕਾਜ ਨੇ ਆਮ ਪਾਰਟੀ ਦੇ ਢਾਈਆਂ ਸਾਲਾਂ ਦੇ, ਉਹਨਾਂ ਨੂੰ ਮੁੱਖ ਰੱਖਦਿਆਂ, ਖਾਸ ਕਰਕੇ ਕਿਸਾਨ ਲੋਕ ਸਮੇਂ ਦੇ ਹਾਲਾਤ ਵੇਖਦਿਆਂ, ਜਿਸ ਤਰ੍ਹਾਂ ਝੋਨੇ ਦੇ ਵਿੱਚ ਬਹੁਤ ਰੌਲੇ ਆ, ਖਰੀਦ ਨਹੀਂ ਹੋਈ, ਇਸ ਕਰਕੇ ਕਿਸਾਨਾਂ, ਖਾਸ ਕਰਕੇ ਕਿਸਾਨ ਤੇ ਮਜ਼ਦੂਰ ਜਿਹੜੇ ਬਿਲਕੁਲ ਹੀ ਉਲਟਿਆ। ਦੂਸਰੀ ਗੱਲ ਇਹ ਕਿ ਪਿਛਲੀਆਂ ਸਰਪੰਚੀ ਦੀਆਂ ਵੋਟਾਂ ਦੇ ਦੌਰਾਨ ਜਿਸ ਤਰ੍ਹਾਂ ਕਿ ਬਾਹਰੋਂ ਫੋਨ ਕਰਾਏ ਗਏ, ਜੱਗੂ ਭਗਵਾਨਪੁਰੀਆ ਲਾ ਲਓ ਜਾਂ ਦੂਜੇ ਤੇ ਜਿਹਨਾਂ ਦੇ ਫੋਨ ਕਰਾਏ ਗਏ, ਲੋਕ ਜਿਹੜੇ ਆ ਬਹੁਤ ਪਰੇਸ਼ਾਨ ਹੋਏ। ਪਰ ਪਰੇਸ਼ਾਨੀ ਦੇ ਨਾਲ ਲੋਕਾਂ ਦੇ ਜਿਹੜੇ ਆ ਉਹ ਹੱਥ ਨਹੀਂ ਫੜ ਲੈਣੇ, ਕਿਉਂਕਿ ਅੰਦਰੂਨੀ ਜਿਹੜੇ ਆ ਰੋਸ ਆ ਲੋਕਾਂ ਦਾ ਇਸ ਸਰਕਾਰ ਦੇ ਪ੍ਰਤੀ, ਤੇ ਅੰਦਰੂਨੀ ਜਿਹੜੀ ਆ ਵੋਟ ਉਹ ਕਾਂਗਰਸ ਨੂੰ ਪਾਉਣਾ ਚਾਹੁੰਦੇ ਨੇ।
ਅੱਛਾ, ਇਸ ਤਰ੍ਹਾਂ ਵਾ ਆਪਾਂ ਉਹਨਾਂ ਨਾਲ ਵੀ ਗੱਲ ਕਰਕੇ ਆਏ ਆ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਸੁਖਜਿੰਦਰ ਸਿੰਘ ਰੰਧਾਵੇ ਨਾਲ ਕੋਈ ਨਾਰਾਜ਼ਗੀ ਨਹੀਂ, ਕਾਂਗਰਸ ਨਾਲ ਕੋਈ ਨਹੀਂ ਨਾਰਾਜ਼ਗੀ, ਸਾਨੂੰ ਮੌਜੂਦਾ ਜਿਹੜਾ ਸਰਪੰਚ ਸੀਗਾ ਸੁਖਜਿੰਦਰ ਸਿੰਘ, ਉਹਦੇ ਨਾਲ ਨਾਰਾਜ਼ਗੀ ਆ ਕਿ ਉਹਨੇ ਸਾਡੇ ਨਾਲ ਧੱਕਾ ਕਰਦਾ ਰਿਹਾ ਵਾ, ਕੰਮ ਨਹੀਂ ਸਹੀ ਕਰਦਾ ਰਿਹਾ, ਸਾਡੀ ਉਹਦੇ ਨਾਰਾਜ਼ਗੀ ਹੈ। ਤੇ ਤਾਂ ਹੀ ਇੱਥੇ ਬੀਬੀਆਂ ਵੀ ਆ, ਸਾਡੀ ਜਿਹੜੀ ਸਾਰਾ ਪਿੰਡ ਜਿਹੜਾ ਇੱਕ ਪਾਸੇ ਆ, ਤੇ ਅਸੀਂ ਪਹਿਲੀ ਇਲੈਕਸ਼ਨ ਵੀ ਜਿਹੜੀ ਆ ਬੜੇ ਵੱਡੇ ਮਾਰਜਨ ਨਾਲ ਜਿਹੜੀ ਸਰਪੰਚੀ ਜਿੱਤਿਆ ਅਸੀਂ, ਤਾਂ ਐਡੇ ਬੀਬੀਆਂ ਵੀ ਇਕੱਠੇ ਹੋ ਕੇ ਜਿਹੜੀਆਂ ਸਪੋਰਟ ਕਰ ਰਹੀਆਂ। ਉਹ ਆਂਦੇ ਵੀ ਸਾਡੀ ਸੁਖਜਿੰਦਰ ਨਾਲ ਕੋਈ ਨਹੀਂ, ਸਾਡੀ ਸਰਪੰਚ ਨਾਲ ਨਿੱਜੀ ਰੰਜਿਸ਼ ਆ, ਅਸੀਂ ਉਹ ਰੰਜਿਸ਼ ਕੱਢ ਰਹੇ ਹਾਂ।
ਉਹਦਾ ਕਾਰਨ ਵੇਖੋ ਜੀ ਇਹ ਆ, 35 ਸਾਲਾਂ ਤੋਂ ਲੱਗ ਕੇ ਜਿਹੜਾ ਕਿਸੇ ਨੇ ਵੀ ਕਬਜ਼ਾ ਨਹੀਂ ਸਰਕਾਰੀ ਜ਼ਮੀਨ ਤੋਂ ਚੁਕਾਇਆ, ਇਸ ਸਰਪੰਚ ਨੇ ਜਿਹੜਾ ਉਹ ਕਬਜ਼ਾ ਸਰਕਾਰੀ ਜ਼ਮੀਨ ਤੋਂ ਉਠਾਇਆ ਵਾ। ਉਹਨਾਂ ਲੋਕਾਂ ਨੂੰ ਇਹ ਤਕਲੀਫ ਹੋਈ ਆ ਕਿਉਂਕਿ ਸਰਕਾਰੀ ਜ਼ਮੀਨ ਤੋਂ ਜਿਹੜਾ ਬਿਲਕੁਲ ਜੀ, ਉਹਨਾਂ ਦੇ ਹੇਠਾਂ ਤੋਂ ਨਿਕਲੀ ਆ।
ਉਹਨਾਂ ਦੇ ਹੇਠਾਂ ਤੋਂ ਨਿਕਲੀ ਆ।
ਉਹਨਾਂ ਦੇ ਹੇਠਾਂ ਤੋਂ ਨਿਕਲਣ ਕਰਕੇ ਤੁਹਾਨੂੰ ਪਤਾ ਵੀ ਤਕਲੀਫ ਤੇ ਹੋਣੀ ਆ। 35 ਸਾਲਾਂ ਤੋਂ ਕਬਜ਼ੇ ਜਿਹੜੇ ਆ ਉਹ ਉਠਾਏ ਗਏ ਆ। ਹੁਣ ਉਹ ਜਿਹੜੀਆਂ ਜ਼ਮੀਨਾਂ ਨੇ ਉੱਥੇ ਜਿਸ ਤਰ੍ਹਾਂ ਕਿ ਛੱਪੜ ਬਣਿਆ, ਪਿੰਡ ਦਾ ਨਿਕਾਸ ਹੋਇਆ, ਉੱਥੇ ਪਾਣੀ ਜਾਂਦਾ, ਉਹ ਹੁਣ ਲੋਕਾਂ ਦੇ ਭਲਾ ਹੋਇਆ। ਪਰ ਜਿਹੜੇ ਇੰਡੀਵਿਜੂਅਲ ਲੋਕ ਨੇ, ਜੋ ਲੋਕ ਨੇ ਕਹਿੰਦੇ ਸਾਡੇ ਨਾਲ ਧੱਕਾ, ਬਿਲਕੁਲ ਧੱਕਾ ਨਹੀਂ ਹੋਇਆ। ਇਹਨਾਂ ਨੇ ਕੇਸ ਵੀ ਲਾਏ, ਉਹ ਕੇਸ ਵੀ ਸਰਪੰਚ ਜਿੱਤਿਆ।
ਅੱਛਾ, ਹੁਣ ਜਿੱਤ ਕਿਹਦੀ ਹੋਏਗੀ ਪਿੰਡੋਂ?
ਜਿੱਤ ਤੁਸੀਂ ਸਾਹਮਣੇ ਆ, 23 ਤਰੀਕ ਨੂੰ ਰਿਜ਼ਲਟ ਆਉਣੇ ਆ। ਘੱਟੋ ਘੱਟ ਵੀ ਮੈਂ ਜ਼ਿਆਦਾ ਨਹੀਂ ਕਹਿੰਦਾ, 100 ਤੋਂ ਉੱਪਰ ਜਿਹੜੀ ਲੀਡ ਕਾਂਗਰਸ ਦੀ ਹੋਏਗੀ।
ਉਹਨਾਂ 250 ਕਹੀ ਆਮ ਦੀ।
ਚਲੋ ਜੀ, ਉਹ ਤੇ 23 ਤਰੀਕ ਨੂੰ ਪਤਾ ਲੱਗੇਗਾ। ਉਹ ਤੇ ਕਹਿੰਦੇ ਸੀ ਬੂਥ ਨਹੀਂ ਲੱਗਣਾ, ਤੇ ਤੁਹਾਡੇ ਸਾਹਮਣੇ ਵੇਖੋ ਬੂਥ ਆ। ਉਹ ਕਹਿੰਦੇ ਸੱਤ ਵੋਟਾਂ ਜਿਹੜੀਆਂ ਉਹ ਸਰਪੰਚ ਦੀਆਂ ਉਹੀ ਕੱਲੀਆਂ ਪੈਣੀਆਂ, ਤੇ ਤੁਹਾਨੂੰ ਰਿਜ਼ਲਟ ਦੱਸੇਗਾ ਵੀ ਕੀ ਪਿਆ ਕੀ ਨਹੀਂ। ਬੂਥ ਲੱਗਾ ਤੁਹਾਡੇ ਸਾਹਮਣੇ ਆ, ਕਹਿੰਦੇ ਬੂਥ ਨਹੀਂ ਲੱਗਣ ਦੇਣਾ।
ਉਧਰ ਅਕਾਲੀ ਦਲ ਵਾਲੇ ਵੀ ਵਿੱਚ ਬੈਠੇ ਆ।
ਸਾਰੀਆਂ ਰਲੀਆਂ ਮਿਲੀਆਂ ਨੇ, ਸਾਡੇ ਵਿੱਚ ਵੀ ਹੈਗੇ ਅਕਾਲੀ, ਇਹ ਨਹੀਂ ਗੱਲ, ਸਾਡੇ ਵਿੱਚ ਵੀ ਅਕਾਲੀ ਪਾਰਟੀ ਦੇ ਹੈਗੇ ਬੰਦੇ।
ਯਾਨੀ ਕਿ ਆਪਾਂ ਉਹ ਜਿਹੜੀ ਉਹਨਾਂ ਦੀ ਹਾਈ ਕਮਾਂਡ ਦੀ ਕਾਲ ਸੀਗੀ ਵੀ ਸਪੋਰਟ ਅਕਾਲੀ ਦਲ ਨੂੰ, ਉਹਦਾ ਅਸਰ ਨਹੀਂ?
ਨਹੀਂ ਜੀ, ਉਹਦਾ ਕੋਈ ਅਸਰ ਨਹੀਂ, ਕਿਉਂਕਿ ਲੋਕਾਂ ਨੇ ਕੰਮ ਵੇਖਿਆ। ਸਾਡੇ ਪਿੰਡ ਕਈਆਂ ਸਾਲਾਂ ਤੋਂ ਜਿਹੜਾ ਉਹ ਕੰਮ ਨਹੀਂ ਹੋਇਆ। ਸਾਡੇ ਪਿੰਡ ਵੇਖੋ ਪਾਰਕ ਬਣੀ, ਛੱਪੜ ਦਾ ਕੰਮ ਬਹੁਤ ਵਧੀਆ ਹੋਇਆ, ਆਰਓ ਲੱਗੇ ਆ, ਸਾਰਾ ਕੁਝ ਹੈਗਾ।
ਹਾਂ ਸਰਪੰਚ ਸਾਹਿਬ, ਬੋਲੋ, ਕਰ ਦੱਸ ਯਾਰ, ਆਪਣਾ ਬੋਲ।
ਵਧੀਆ ਮਾਹੌਲ ਚੱਲ ਰਿਹਾ ਜੀ ਸਾਡੇ। ਆਪਾਂ ਇਲੈਕਸ਼ਨ ਜਿਹੜੀ ਹੈ ਘੱਟੋ ਘੱਟ 100 ਵੋਟ ਤੇ ਆਪਾਂ ਜਿੱਤਾਂਗੇ ਆਪਣੇ ਪਿੰਡ ਵਿੱਚ।
ਯਾਨੀ ਕਿ ਤੁਸੀਂ ਜੈਨੂਅਨ ਮੰਨ ਰਹੇ ਹੋ ਵੀ ਅਸੀਂ ਇੰਨੇ ਤੇ ਜਿੱਤ
ਜਿੱਤ ਰਹੇ ਹਾਂ, ਜਿੱਤ ਰਹੇ ਹਾਂ, ਲੀਡ ਆਪਾਂ ਕਰ ਰਹੇ ਹਾਂ ਜੀ।
ਤੁਸੀਂ ਲਿਫਾਫਾ ਨਹੀਂ ਮਾਰਿਆ?
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ। ਹਾਂਜੀ ਜੀ, ਸਾਡੇ ਜਿਹੜੇ ਵੋਟਰ ਨੇ ਬਿਲਕੁਲ ਅਮਨ ਸ਼ਾਂਤੀ ਨਾਲ ਵੋਟ ਪਾ ਕੇ ਆਪੋ ਆਪਣੇ ਘਰੀ ਜਾ ਰਹੇ ਆ। ਆਪਾਂ ਇਕੱਠੇ ਨਹੀਂ ਕੀਤੇ, ਆਪਣੇ ਇਹਦੇ ਮੰਡਲੀ ਨਹੀਂ ਬਣਾਈ, ਆਪਾਂ ਬਿਲਕੁਲ ਆਪਾਂ ਆਪਣੇ ਘਰੇ ਉਹਨਾਂ ਨੂੰ ਭੇਜ ਦਿੱਤਾ ਗਿਆ।
ਉਹਨਾਂ ਦੀਆਂ ਮਹਿਲਾਵਾਂ ਕਾਫੀ ਸਪੋਰਟ ਤੇ ਬੈਠੀਆਂ, ਗੱਦੇ ਗੁੱਦੇ ਵਿਛਾ ਕੇ, ਆਪਣੀਆਂ ਵੀ ਬੀਬੀਆਂ ਆਈਆਂ?
ਨਹੀਂ, ਆਈਆਂ ਸੀ, ਅਸੀਂ ਘਰਾਂ ਨੂੰ ਘੱਲਤੇ ਆ ਜੀ, ਆਈਆਂ ਸੀ ਬੀਬੀਆਂ।
ਹਾਂਜੀ, ਉਹ ਆਮ ਆਦਮੀ ਆਂਦੇ ਆ ਵੀ ਅਸੀਂ 250 ਤੇ ਜਿੱਤਣ ਰਹੇ ਆ ਬੂਥ।
ਵੇਖੋ ਜੀ, ਵਹਿਮ ਆ, ਨਿਕਲ ਜਾਣਾ 23 ਨੂੰ।
ਹੈ ਕਿ ਨਹੀਂ? ਜਿਹੜਾ ਵਹਿਮ ਭੁਲੇਖਾ ਵਾ ਦੂਰ ਹੋ ਜਾਣਾ ਵਾ, ਤੈਨੂੰ ਪਤਾ ਲੱਗ ਜਾਣਾ ਕਿੰਨਾ ਕੁ ਜਿੱਤਦੇ ਆ।
ਹਾਂਜੀ, ਕਿਵੇਂ ਆ?
250 ਤਾਂ ਪੂਰੀ ਵੀ ਨਹੀਂ ਪੈਣੀ।
ਕਿੱਧਰ?
ਉਹਨਾਂ ਨੂੰ।
ਉਹਨਾਂ ਨੂੰ ਕਿਹਨਾਂ ਨੂੰ?
ਆਮ ਪਾਰਟੀ।
ਅੱਛਾ, ਤੇ ਤੁਸੀਂ ਆਂਦੇ ਵੀ ਉਹ 250 ਦੀ ਜਿੱਤ ਦੀ ਗੱਲ ਕਰਦੇ ਨੇ, 250 ਵੋਟ ਹੀ ਨਹੀਂ ਪੈਣੀ?
ਨਹੀਂ ਪੈਣੀ।
ਪੱਕੀ ਆ?
ਪੱਕੀ ਗੱਲ ਹੈ।
ਢਾਈ ਯਾਨੀ ਤੁਸੀਂ ਫਿਰ 400 ਤੁਹਾਨੂੰ ਹੋ ਗਈ?
ਨਾ।
ਨਾ ਜੀ।
ਨਹੀਂ, 600 ਕੁਝ ਪੋਲ ਹੋਈਆਂ ਨਾ।
600 ਪੋਲ ਤੇ ਬਾਕੀ ਸਾਡੀ ਹੈ।